ਦੋਸਤੋ ਪਹਿਰਾਵਾ ਕਦੇ ਵੀ ਤੁਹਾਡੇ ਗਰਜ਼ਾਰ ਤੋਂ ਡਿਫਾਈਨ ਨਹੀਂ ਕਰਦਾ ਅੱਜ ਸਵੇਰ ਦੀ ਇੱਕ ਘਟਨਾ ਜੋ ਮੇਰੇ ਨਾਲ ਘਟੀ ਹੈ ਮੈਂ ਪੂਰੇ ਪਰਿਵਾਰ ਨਾਲ ਕਿਸੇ ਥਾਂ ਤੋਂ ਆ ਰਿਹਾ ਸੀਗਾ ਤੇ ਰਸਤੇ ਵਿੱਚ ਅਚਾਨਕ ਮੇਰੀ ਗੱਡੀ ਮਤਲਬ ਕਿ ਖੇਤਾਂ ਦੇ ਵਿੱਚ ਉਤਰ ਗਈ ਤੇ ਇੱਕਦਮ 3 ਫੁੱਟ ਗਹਿਰੇ ਖੇਤ ਦੇ ਵਿੱਚ ਉਤਰੀ ਤੇ ਮੈਂ ਉੱਥੇ ਦੇ ਰੰਗ ਦੇ ਨੌਜਵਾਨਾਂ ਕੋਲੋਂ ਪੁੱਛਿਆ ਹੈਲਪ ਵਾਸਤੇ ਤਾਂ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦਾ ਖੇਤ ਹੈ ਉਹਨਾਂ ਦਾ ਕੋਈ ਘਰ ਤੁਹਾਡੇ ਬਿਲਕੁਲ ਨਾਲ ਹੈ ਇੱਥੇ ਜਿੱਥੇ ਤੁਹਾਡੀ ਗੱਡੀ ਪਾਰਟੀ ਆ ਤਾਂ ਮੈਂ ਜਦੋਂ ਉਹਨਾਂ ਦੇ ਘਰ ਦਾ ਕੁੰਡਾ ਖੜਕਾਇਆ ਤਾਂ ਉਹਨਾਂ ਦੀ ਜੋ ਘਰ ਦੀ ਬੀਬੀ ਸੀ ਉਹਨਾਂ ਨੇ ਬਹੁਤ ਬੁਰਾ ਵਿਹਾਰ ਕੀਤਾ ਕਿ ਤੁਸੀਂ ਕਿਸ ਤਰ੍ਹਾਂ ਸਾਡਾ ਕੁੰਡਾ ਖੜਕਾ ਦਿੱਤਾ ਉਹ ਨੌਜਵਾਨਾਂ ਨੇ ਸਾਨੂੰ ਇਹ ਦੱਸਿਆ ਸੀ ਕਿ ਪਰਿਵਾਰ ਬੜਾ ਧਾਰਮਿਕ ਹੈ ਪਰੰਤੂ ਉਹਨਾਂ ਨੇ ਜਿਸ ਤਰੀਕੇ ਨਾਲ ਸਾਨੂੰ ਵਿਹਾਰ ਕੀਤਾ ਔਰ ਉਹਨਾਂ ਦਾ ਜੋ ਪਹਿਰਾਵਾ ਤੇ ਦਿੱਖ ਸੀਗੀ ਉਹ ਬੜੀ ਧਾਰਮਿਕ ਸੀਗੀ ਤੇ ਸਾਨੂੰ ਦੁੱਖ ਇਸ ਗੱਲ ਦਾ ਹੋਇਆ ਕਿ ਸਾਡੇ ਮੇਰੇ ਬੱਚਿਆਂ ਦੇ ਸੱਟਾਂ ਲੱਗੀਆਂ ਖੇਤ ਦੇ ਉੱਧਰ ਜਾਣ ਦੇ ਨਾਲ ਔਰ ਉਹ ਬਾਹਰ ਆ ਕੇ ਕਹੇ ਸੀ ਕਿ ਦੇਖ ਤੁਸੀਂ ਸਾਡੀ ਖੇਤੀ ਨੂੰ ਖਰਾਬ ਕਰ ਰਹੇ ਹੋ ਤੇ ਮੈਂ ਮੈਂ ਇਸ ਕਰਕੇ ਮੇਰਾ ਮਨ ਬਹੁਤ ਦੁਖੀ ਹੋਇਆ ਤੇ ਮੈਂ ਕਹਿਣਾ ਚਾਹੁੰਦਾ ਕਿ ਕਦੇ ਵੀ ਕਿਸੇ ਦੇ ਪਹਿਰਾਵੇ ਦੇ ਨਾ ਜਾਓ ਤੇ ਆ ਕਰਤਾਰ ਕਦੇ ਵੀ ਪਹਿਰਾਵੇ ਦੇ ਦਰ ਨਾਲ ਡਿਫਾਈ